ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਭੋਜਰਾਜ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਵੀ ਇਹਦੇ ਕੋਲ ਨਾ ਚੰਗੇ ਪਸ਼ੂ ਆ ਗਿਆ, ਮੁੱਲ ਕਰਾਉਣੇ ਬਿਲਕੁਲ ਇਹਨਾਂ ਦੇ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖਿਓ। ਬਾਕੀ ਝੋਟੀ ਵੇਖੋ, ਏਡੀ ਝੋਟੀ ਤੁਸੀਂ ਕਿਸੇ ਚੈਨਲ ਤੇ ਮੇਰੇ ਹਿਸਾਬ ਨਾਲ ਵੇਖੀ ਹੋਊ ਸ਼ਾਇਦ, ਮੁਸ਼ਕਲ ਹੀ ਆ, ਪਰ ਪੂਰੇ ਕਮਾਲ ਦੀ ਆ, ਪੂਰੀ ਹਾਥੀ ਜਿਹੀ ਝੋਟੀ ਆ। ਲੈਣੇ ਦੀ ਪੂਰੀ ਡਿਟੇਲ, ਕਰਦੇ ਵੀਰ ਨਾਲ ਗੱਲਬਾਤ। ਹਾਂਜੀ, ਆਓ ਜੀ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਤੇ ਬੜੀ ਤਗੜੀ ਝੋਟੀ ਲੈਂਦੀ ਜੇ।
ਇਦਾਂ ਹੀ ਆ ਕਿਤੇ ਕਿਤੇ।
ਮੈਂ ਨਾ ਇਦਾਂ ਦੀ ਕਿਤੇ ਹੀ ਲੱਭਦੀ ਆ, ਮੈਂ ਨਾ ਪੂਰੇ ਕਮਾਲ ਦੀ। ਜਿਹੜਾ ਭਰਾ ਇੱਥੇ ਆਣ ਕੇ ਜਿਹਨੇ ਸ਼ੌਂਕ ਨਾਲ ਲੈਣੀ ਨਾ ਝੋਟੀ, ਮੈਂ ਨਾ ਚੁੱਪ ਕਰਕੇ ਅੱਖਾਂ ਮੀਟ ਕੇ ਲੈ ਜਾਓ।
ਇਹ ਦੰਦਾਂ 'ਚ।
ਅੱਛਾ, ਦੰਦਾਂ 'ਚ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ ਜੀ ਵੇਖਣ ਨੂੰ ਲੋਕੀ ਕਹੀ ਜਾਂਦੇ ਆ 20 ਕਿਲੋ ਚਵਾ ਜੂ, 22 ਕਿਲੋ ਚਵਾ ਜੂ, ਬਾਕੀ ਸੇਵਾ ਦਾ।
ਹਾਂਜੀ, ਮਾੜਾ ਲਾਗੇ ਖਲੋ ਇੱਕ ਵਾਰੀ, ਵੀਰ ਦੇ ਕੱਦ ਤੋਂ ਅੰਦਾਜ਼ਾ ਲਾਓ ਪਹਿਲਾਂ ਝੋਟੀ ਦਾ। ਇਹ ਜ਼ਿਆਦਾ ਤੇ ਬਹੁਤ ਕਮਾਲ ਦੀ ਆ। ਤੇ ਆਪਣਾ ਨਾਮ ਐਡਰੈਸ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ, ਪਿੰਡ ਭੋਜਰਾਜ ਆ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਕਲਾਨੌਰ ਆ।
ਹਾਂਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 9914050164।
ਠੀਕ ਹੈ ਜੀ ਵੀਰ ਜੀ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਏ?
ਅੱਜ ਸਵੇਰੇ ਸੂਈ।
ਸਵੇਰੇ ਸੂਈ ਹੈ, ਠੀਕ ਹੈ ਜੀ।
ਸੂਈ, ਜੇਰ ਜੂਰ ਇਹਦੀ ਪੈ ਗਈ ਆ।
ਜੇਰ ਪਾਤੀ।
7 ਕੁ ਵਜੇ ਨਾ 5 ਕਿਲੋ ਇਹਦੇ ਕੋਲੋਂ ਚੋਇਆ ਵਾ।
ਚੋਇਆ ਕੋਈ ਆਪਣਾ ਵੀਡੀਓ ਦਾ ਕੋਈ ਵਿਚਾਰ ਹੈ ਨਹੀਂ। ਚਲੋ ਮੈਂ ਬਣਾਉਣ ਤੇ ਹੋਰ ਵੀਰ ਦੀ ਆਇਆ, ਚਲੋ ਨਾਲ ਤੁਹਾਡਾ ਵੀ ਹੋ ਗਿਆ, ਸਿਸਟਮ ਬਣ ਗਿਆ।
ਹਾਂਜੀ, ਹਾਂਜੀ।
ਬਾਕੀ ਕੋਈ ਵਿਚਾਰ ਨਹੀਂ ਸੀ ਕੋਈ। ਤੇ
ਚਵਾਈ ਹੋਣੀ ਨਾ ਸਿੱਧਾ ਆਣ ਕੇ ਸਾਡੇ ਕੋਲ ਇੱਥੇ ਪੁੱਛਣ ਡਿਆ।
ਮੈਂ ਤੁਹਾਡੇ ਕੋਲ ਦਾ ਐਡਰੈਸ ਪੁੱਛਣ ਆਇਆ, ਤੁਸੀਂ ਕਿਹਾ ਕੋਈ ਨਹੀਂ ਸਾਡੇ ਵੀ ਬਣਾ ਜਾਣਗੇ।
ਮੈਂ ਫਿਰ ਸਾਡੇ ਵੀ ਬਣਾ ਜਿਓ, ਆਹ ਚੱਕਰ ਸੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਤੋਰੀਏ ਵੀਰ ਜੀ ਇਹਨੂੰ?
ਲਓ ਜੀ।
ਬਾਕੀ ਵੀਰ ਜੀ, ਏਡੀਆਂ ਝੋਟੀਆਂ ਨਾ ਕਿਤੇ ਕੋਈ ਟਾਵਿਆਂ ਟੱਲੀਆਂ ਹੀ ਹੁੰਦੀਆਂ ਨੇ ਮੇਰੇ ਹਿਸਾਬ ਨਾਲ। ਤੇ ਮੈਂ ਚਲੋ ਵੀਡੀਓ ਬਣਾਉਂਦੇ ਰਹੇ ਤਾਂ ਕਿਤੇ ਹੀ ਆ ਕਿਤੇ ਇਦਾਂ ਦਾ ਪੀਸ ਨਿਕਲਦਾ। ਬਾਕੀ ਤੋਰਦੇ ਨੇ ਬਾਹਰ ਗਲੀ 'ਚ।
ਬਾਕੀ ਵੀ ਤੁਹਾਨੂੰ ਪਸੰਦ ਆ ਜੇ ਨਾ, ਅਸੀਂ ਕਦੇ ਛੱਡ ਕੇ ਨਹੀਂ ਗਏ ਆਪਣੀ।
ਠੀਕ ਆ ਵੀਰ ਜੀ। ਚਲੋ ਇੱਕ ਲਓ ਜੀ ਵੀਰ ਜੀ, ਪਿੱਠ ਪੂੜਾ ਕਰੋ ਚੈੱਕ ਇਹਦਾ। ਇਹ ਕੱਦ ਕਾਠ ਇਹਦਾ ਵੇਖਣੀ ਵਾਲਾ ਹਿਸਾਬ ਨਾਲ। ਪੂਰੇ ਹਾਥੀ ਜਿੱਡੀ ਆ ਝੋਟੀ।
ਛੋਟੇ ਹਾਥੀ ਚ ਨਹੀਂ ਵੀਰ ਜੀ ਆਉਂਦੀ।
ਨਹੀਂ, ਇਹ ਛੋਟੇ ਹਾਥੀ ਚ ਆਉਣ ਵਾਲੀ ਨਹੀਂ ਇਹਦੇ। ਜੇ ਕੋਈ ਭਰਾ ਗੱਲਾਂ ਵਾਲਾ ਕਹੇ, ਗੱਲਾਂ ਵਾਲੀ ਨਹੀਂ ਜੀ, ਸੱਚੀ ਮੁੱਚੀ ਛੋਟੇ ਹਾਥੀ ਚ ਨਹੀਂ ਜੇ ਆਉਣ ਵਾਲੀ ਇਹ। ਲਓ ਜੀ, ਵੀਡੀਓ ਜੀ ਮਸਾਂ ਦੂਰ ਤੋਂ ਸੈੱਟ ਲਿਆਉਣੀ ਪੈਂਦੀ ਹਿਸਾਬ ਨਾਲ। ਪੂਰੇ ਕਮਾਲ ਦੀ ਆ ਤੇ ਹੈ ਵੀ ਕੱਦ ਵਜਨ ਵਾਲੀ ਜੇ। ਕੋਈ ਟਾਵਾਂ ਟੱਲਾ ਹੀ ਪੀਸ ਇਦਾਂ ਦਾ ਹੁੰਦਾ ਵਾ।
ਵੀਰ ਜੀ, ਮੁੱਲ ਫਿਰ ਇਹਦਾ ਜਾਇਜ਼ ਕਿੱਦਾਂ ਕਰਨਾ ਜੇ, ਫੋਨ ਤੇ ਕਰਨਾ ਕਿ ਫੋਨ ਤੇ?
ਇਹਦਾ ਫੋਨ ਤੇ ਕਰਾਂਗੇ।
ਫੋਨ ਤੇ, ਹਾਂ, ਮੁੱਲ ਇਹਦਾ ਚਲੋ ਫੋਨ ਤੇ ਕਰ ਦਿਓ ਜਿੱਦਾਂ ਵੀ ਆ।
ਹਾਂਜੀ।
ਕੋਈ ਨਾਲੇ ਦੁੱਧ ਤੇ ਗਾਂ ਤਿਆਰ ਹੋ ਜੂ, ਜੇ ਕਿਸੇ ਭਰਾ ਨੇ ਚਵਾ ਕੇ ਵੀ ਲੈਣੀ ਹੋਈ ਤੇ ਚਵਾ ਕੇ ਲੈ ਲੂਗਾ।
ਬਸ ਜੀ।
ਠੀਕ ਹੈ ਨਾ ਵੀਰ ਜੀ?
ਮੁੱਲ ਜਾਇਜ਼ ਜੀ।
ਕਰਿਓ ਜਾਇਜ਼ ਜੀ।
ਕੋਈ 15 ਲੱਖ ਨਹੀਂ, ਕੋਈ 18 ਲੱਖ ਨਹੀਂ, ਕੋਈ 10 ਲੱਖ ਨਹੀਂ, ਨਾਰਮਲ ਜਿਹਾ ਰੇਟ ਹੋਊਗਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਜੇ।
ਅੱਗੇ ਆਪਣੇ ਕੋਲ ਇਹ ਮਹੀਂ, ਇਹਨੂੰ ਵੀ 10 ਕੁ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ, 10 ਕੁ ਦਿਨ। ਹੁਣ ਕਿੰਨਾ ਜੀ ਦੁੱਧ ਇਹਦੇ?
ਦੁੱਧ ਇਹਦੇ ਕੋਲ ਹੋਊਗਾ ਕੋਈ 10 ਕਿਲੋ ਹੀ ਮੰਨੋ ਤੁਸੀਂ।
ਲਓ ਜੀ ਵੀਰ ਜੀ, ਇਸ ਹਿਸਾਬ ਨਾਲ ਉਹ ਵੀ ਮੱਝ ਵੱਡੀ ਆ, ਪਰ ਮੱਝਾਂ ਦੇ ਹਿਸਾਬ ਨਾਲ ਤੇ ਪਰ ਇਹ ਤੇ ਲਾਗੇ ਬੱਚਾ ਹੀ ਲੱਗਦੀ ਜੇ।
ਹਾਂਜੀ।
ਕੋਈ ਭਰਾ ਉਹਦੇ ਹਿਸਾਬ ਨਾਲ ਅੰਦਾਜ਼ਾ ਲਾ ਲੇ ਉਹ ਵੀ ਕੋਈ।
ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਆ, ਤੁਹਾਡੇ ਸਾਹਮਣੇ ਬੱਚਾ ਲਾਇਆ ਵਾ, ਤੁਸੀਂ ਇੱਧਰ ਆਏ ਸੀ।
ਹਾਂਜੀ ਹਾਂਜੀ।
ਪਸਮਾਈ ਹੈ ਮਾੜੀ ਜਿਹੀ।
ਠੀਕ ਹੈ ਜੀ। ਇਹਨਾਂ ਦੀ ਚਵਾਈ ਚੁਈ ਇਹਨਾਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਲਈ ਜਾਊਗੀ। ਵੀਡੀਓ ਦੇ ਹਿਸਾਬ ਨਾਲ ਬਣਾਉਣ ਲੱਗਾ ਹਾਂ ਮੈਂ ਹੋਰ ਭਰਾ ਦੀ, ਤੇ ਚਲੋ ਇਹਨਾਂ ਦਾ ਵਿੱਚ ਫਿਰ ਇਹਨਾਂ ਕੋਲ ਮੈਂ ਐਡਰੈਸ ਹੀ ਪੁੱਛਣ ਡਿਆ ਹਾਂ। ਘੁਮਾ ਲਿਓ ਵੀਰ ਜੀ।
ਜਾਨ ਬਹੁਤ ਚੰਗੀ ਮਹਿੰ ਦੀ, ਬਹੁਤ ਜ਼ਿਆਦਾ ਚੰਗੀ ਹੈ।
ਘੁਮਾ ਲਿਓ। ਠੀਕ ਹੈ ਜੀ।
ਦੁੱਧ 10 ਕਿਲੋ ਲਾਗੇ ਹੋਊਗਾ ਜੀ।
ਲੋ ਜੀ, 10 ਲੀਟਰ ਦੁੱਧ ਤਿਆਰ ਜੇ।
ਹਾਂਜੀ, ਤੇ 10 ਹੀ ਦਿਨ ਹੋਏ ਸੂਈ ਨੂੰ।
ਬਾਕੀ ਨਗੀਨੇ ਵੀਰ ਕੋ ਹਿਸਾਬ ਨਾਲ ਟੌਪ ਦੇ ਹੀ ਆ। ਤੇ ਵੀਰ ਜੀ, ਕਿੰਨਾ ਕਰੀਏ ਮੁੱਲ ਇਹਦਾ? ਕਰ ਦਈਏ ਮੁੱਲ ਮੈਂ ਤੇ ਨਾ।
ਮੁੱਲ ਇਹਦਾ ਕਰ ਦਿੰਦੇ ਵੀਰ ਜੀ।
ਕਿੰਨਾ ਕਰ ਦਈਏ?
ਮੁੱਲ ਇਹਦਾ 80,000 ਰੁਪਈਆ।
80,000?
ਹਾਂਜੀ।
ਨਹੀਂ, ਹਾਂ ਨਾਲ ਆ ਕਰੀਏ, ਮਾਣ ਤਾਣ ਵਾਲਾ ਆਪਾਂ ਪਵਾਈ ਦੇ ਚੈਨਲ ਤੇ ਬਿਲਕੁਲ ਛੋਟੇ ਛੋਟੇ ਮੁੱਲ ਤੇ ਜਾਇਜ਼ ਜਿਹਾ ਕਰ ਦਈਏ।
75 ਦੀ ਦੇ ਦਿਆਂਗੇ।
75 ਦੀ?
ਹਾਂਜੀ।
ਨਹੀਂ, ਫਿਰ 75 ਦੀ ਨਹੀਂ।
ਹਾਂਜੀ।
ਫਿਰ ਮੈਂ ਕਰ ਦੇਣਾ, ਮੈਂ ਤੇ ਨਾ ਫਿਰ ਹਾਂ ਨਾ ਹੀ ਕਰਦਾ।
ਕਰ ਦੋ ਵੀਰ ਜੀ, ਕੋਈ ਗੱਲ ਹੀ ਨਹੀਂ ਕਰਦੇ।
ਕੋਈ ਗੁੱਸਾ ਤਾਂ ਨਹੀਂ ਨਾ? ਤੇ ਵੀਰ ਜੀ, ਝੋਟੀ ਹੋਈ ਤੁਹਾਡੀ 72,000 ਦੀ।
ਠੀਕ ਹੈ ਵੀਰ ਜੀ, ਜੋ ਕਰਤਾ ਤੁਸੀਂ ਕੋਈ।
ਠੀਕ ਹੈ ਨਾ? ਚਲੋ ਬਾਕੀ ਦੋਵੇਂ ਸੂਈਆਂ ਸਵਾਈਆਂ, ਇੱਥੇ ਹੀ ਮੇਰੇ ਭਰਾ ਤਸੱਲੀ ਕਰਨ, ਭਾਵੇਂ ਦੋ ਡੰਗ ਭਾਵੇਂ ਚਾਰ ਡੰਗਰ ਕਰ ਲੈਣ, ਠੀਕ ਹੈ ਨਾ?
ਠੀਕ ਹੈ।
ਕਿਉਂਕਿ ਮਗਰੋਂ ਕੋਈ ਉਲਾਂਭੇ ਵਾਲਾ ਕੰਮ ਨਾ ਹੋਵੇ। ਠੀਕ ਹੈ ਵੀਰ ਜੀ।
ਵਾਹ ਜੀ ਵਾਹ।